ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਾਰੇ ਭਰਾ ਠੀਕ ਠਾਕ ਹੋ? ਤੇ ਅੱਜ ਆਪਾਂ ਵੱਢਾਂਗੇ ਮਿੱਤਰੋ ਮੂੰਗੀ, ਤੇ ਮੂੰਗੀ ਬਿਲਕੁਲ ਵੱਢਣ ਦੇ ਲਈ ਹੋ ਰਹੀ ਹੈ ਤਿਆਰ, ਤੇ ਉਡੀਕ ਕਰ ਰਹੇ ਆਪਾਂ ਮਸ਼ੀਨ ਆਉਣ ਦੀ, ਹਨਾ। ਤੇ ਫਿਰ ਪੂਰਾ ਪ੍ਰੋਸੈਸ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਵੀ ਮਸ਼ੀਨ ਨਾਲ ਮੂੰਗੀ ਵੱਢਣੀ ਕਾਮਯਾਬ ਸੌਦਾ ਜਾਂ ਫੇਲ ਆ, ਹਨਾ, ਤੇ ਕਿੰਨਾ ਕੁ ਨੁਕਸਾਨ ਹੁੰਦਾ ਜਾਂ ਨਹੀਂ ਹੁੰਦਾ, ਹਨਾ, ਉਹ ਸਾਰਾ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਤੇ ਮੂੰਗੀ ਦਾ ਕੀ ਝਾੜ ਰਹਿੰਦਾ, ਕਿੰਨੀ ਮੂੰਗੀ ਨਿਕਲਦੀ ਹੈ, ਤੇ ਮੂੰਗੀ ਦੇ ਫਾਇਦੇ ਆ ਬੀਜਣ ਦੇ ਜਾਂ ਨੁਕਸਾਨ ਆ ਨਾ, ਸਾਰਾ ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਦੇਖਿਓ। ਮਸ਼ੀਨ ਲਾਤੀ ਵਿਸ਼ਾਲ ਤੇ ਲਾਗੇ ਮੂੰਗੀ ਵੱਢਣ ਮਸ਼ੀਨ ਆ ਗਈ ਸੀ। ਤੇ ਪੱਪੂ ਇਧਰੋਂ ਤਾਰਾਂ ਪਤੰਦਰ ਹੱਥ 'ਚ ਹੀ ਫੜੀ ਖੜਾ, ਦੇਖੋ ਤੁਸੀਂ ਆਲਾ ਬਿਜਲੀ ਵਾਲੀਆਂ ਤਾਰਾਂ ਨੂੰ ਕਹਿੰਦਾ ਕਰੰਟ ਕਰੰਟ ਨਹੀਂ ਆਉਂਦਾ ਮੇਰੇ 'ਚ, ਹੱਥ 'ਚ ਹੀ ਫੜੀ ਖੜਾ ਤੇ ਮੂੰਗੀ ਵੱਢੀ ਜਾਂਦੇ ਆ ਬਾਈ। ਮਸ਼ੀਨ ਦੀ ਵਾਢੀ ਵੀ ਚੈੱਕ ਕਰ ਲਓ ਬਾਈ, ਜਮਾ ਇੱਕ ਨੰਬਰ ਵਾਢੀ ਆ ਦੇਖੋ। ਤੇ ਐਸ ਐਮ ਐਸ ਵੀ ਮਗਰ ਜਮਾ ਐ ਚੂਰੀ ਬਣਾਉਂਦਾ ਤੁਰਿਆ ਜਾਂਦਾ ਦੇਖੋ। ਬਹੁਤ ਘੈਂਟ ਚੀਜ਼ ਆ ਬਾਈ, ਵਿਸ਼ਾਲ ਦਾ ਨਾਂ ਐਵੇਂ ਨਹੀਂ ਚੱਲਦਾ। ਬੱਬੂ ਦਾਣੇ ਚੈੱਕ ਕਰਦਾ ਮਗਰ, ਕਹਿੰਦਾ ਫਲੀ ਫੁਲੀ 'ਚ ਦਾਣੇ ਤਾਂ ਨਹੀਂ ਆਉਂਦੇ। ਫਲੀਆਂ ਵੀ ਦੇਖ ਲਾ ਹੁਣ ਸਮਾਰ ਕੇ, ਫਲੀ 'ਚ ਤਾਂ ਨਹੀਂ ਆਉਂਦੇ, ਖਾਲੀ ਜਮਾ ਸਾਰੀਆਂ
ਨਹੀਂ ਹੈਗੇ। ਫਲੀਆਂ ਤਾਂ ਭਰੀਆਂ ਹੈਗੀਆਂ।
ਹੈਗੀਆਂ। ਵਿੱਚ ਆਉਂਦੇ ਦਾਣਾ ਕੋਈ ਕੋਈ ਹਰੀ ਫਲੀ 'ਚ ਆਉਂਦਾ ਹੋਊ ਨਾ, ਜਿਹੜੀ ਹਰੀ ਹੈ ਕੋਈ, ਸੁੱਕੀ 'ਚ ਤਾਂ ਨਹੀਂ ਆਉਂਦਾ?
ਹੂੰ। ਆ ਸੁੱਕੀਆਂ ਦਾ ਦੇਖ ਲਿਆ ਪਈਆਂ।
ਹਾਂ, ਸੁੱਕੀ 'ਚ ਨਹੀਂ ਆਉਂਦਾ ਕਿਸੇ 'ਚ। ਕਹਿੰਦਾ ਕਣਕ ਝੋਨਾ ਜੋ ਮਰਜ਼ੀ ਫਸਲ ਹੋਵੇ, ਕਹਿੰਦਾ ਜਦੋਂ ਦਾਣਿਆਂ ਵਾਲਾ ਆਹ ਭਰ ਕੇ ਆਉਂਦਾ ਨਾ ਬਾਈ, ਉਦੋਂ ਜੱਟ ਦੀ ਖੁਸ਼ੀ ਵੱਖਰੀ ਹੁੰਦੀ ਆ। ਆਹ ਦੇਖੋ ਫਿਰ ਐਂ ਜੀ ਕਰਦਾ ਕਿਤੇ ਅੱਧਾ ਕੁ ਘੰਟਾ ਹੀ ਚੱਲੀ ਜਾਵੇ ਨਾ, ਇਹ ਰੰਗ ਲਾ ਦੇ ਜਮਾ ਰੰਗ। ਤੇ ਦਿਨ ਤਾਂ ਹਜੇ ਪੰਜ ਸੱਤ ਹੋਰ ਟੱਪਦੇ ਫੇਰ ਵਧੀਆ ਸੀ ਨਾ ਬੱਬੂ।
ਹੂੰ।
ਹਰੀ ਵਾਲੀ ਹੈ ਗੱਲ ਕਰ, ਹੁਣ ਕਰੀਏ ਕੀ, ਮੀਂਹ ਤੋਂ ਡਰ ਲੱਗਦਾ, ਜਮਾ ਹੀ ਹੱਥ ਨਹੀਂ ਆਉਣੀ ਉਦੋਂ ਬਾਅਦ ਫੇਰ ਐਂ ਡਰ ਲੱਗਦਾ ਕਿਤੇ ਜਮਾ ਜ਼ੀਰੋ ਹੀ ਨਾ ਹੋ ਜੇ। ਚੱਲ ਜਿੰਨੀ ਹੁੰਦੀ ਹੈ ਉਨੀ ਚੰਗੀ, ਪਰ ਐਂ ਵੀ ਜੇ ਕਿਤੇ ਪੰਜ ਚਾਰ ਦਿਨ ਹੋਰ ਟੱਪ ਜਾਂਦੇ ਨਾ, ਗੱਲ ਬਣ ਜਾਂਦੀ। ਮੂੰਗੀ ਵਧੀਆ ਸੀ ਹਨਾ।
ਲੈ ਜੀ ਮੰਡੀ ਚ ਆਈ ਤੜਕੇ।
ਐਂ ਵੇਚ ਦਈਏ ਮੰਡੀ ਤੜਕੇ ਨੂੰ ਤਾਂ ਟਰਾਲੀ 'ਚ ਪਈ ਕੰਮ ਹੋ ਜੂ ਇਹਦਾ।
ਫਿਰ ਹੁਣੀ ਜਾਣਾ ਪਊ।
ਹਾਂ, ਇਹ ਤਾਂ ਨਾਲ ਦੀ ਨਾਲ ਵੇਚਣ ਵਾਲੀ ਹੈ, ਜਾਂ ਫਿਰ ਘਰੇ ਖਲਿਆਰਨੀ ਪੈਣੀ ਹੈ।
ਘਰੇ ਖਲਿਆਰ ਕੇ ਤਾਂ ਬਾਹਲਾ ਕਸੱਪਣਾ।
ਹੈਂ,
ਘਰੇ ਦਾ ਬਾਹਲਾ ਕਸੱਪਣਾ।
ਚੱਲ ਦੇਖਦੇ ਆਂ ਫਿਰ। ਆਹ ਚੱਕੋ ਬਾਈ, ਵੜਤੀ ਮੁੰਡਿਆਂ ਨੇ ਮੂੰਗੀ ਆ। ਬਗਲੇ ਜੇ ਪਤੰਦਰ ਜਮਾ ਨਹੀਂ ਡਰਦੇ, ਦੇਖ ਜਮਾ ਮੂਹਰੇ ਆ ਕੇ ਉੱਡਦੇ ਆ, ਜੇ ਵਿੱਚ ਆ ਕੇ ਥੋੜਾ ਹਿਸਾਬ ਹੀ ਨਹੀਂ ਆਉਣਾ ਹਨਾ। ਤੇ ਹੱਡੀਆਂ ਪਸਲੀਆਂ ਵੀ ਨਹੀਂ ਥਿਆਉਣੀਆਂ ਵੀ ਗਈਆਂ ਕਿੱਧਰ ਦੀ। ਪਤੰਦਰ ਜਮਾ ਡਰਦੇ ਨਹੀਂ, ਵਿੱਚ ਦੀ ਮੂਹਰੇ ਹੋ ਕੇ ਮੁੜਦੇ ਆ ਜਮਾ, ਕਾਟਰ ਦੇ ਕੋਲੋਂ ਮੂੰਗੀ ਚੁੱਕ ਚੁੱਕ ਕੇ ਖਾਂਦੇ ਆ ਵੀ। ਤੇ ਪਾ ਦੇ ਲੈ ਵੀ ਮਿੱਤਰਾ ਦਾਣੇ, ਤੇ ਦੇਖਦੇ ਆ ਫਿਰ ਮੂੰਗੀ ਕਿੰਨੀ ਕੁ ਹੋ ਗਈ, ਦਿਖਾਉਣੇ ਆ ਤੁਹਾਨੂੰ ਵੀ। ਤੇ ਆਹ ਪਾਉਂਦੇ ਆ ਮਿੱਤਰੋ, ਇੱਕ ਟੈਂਕੀ ਪਹਿਲਾਂ ਪਾਤੀ ਸੀ ਤੇ ਇੱਕ ਟੈਂਕੀ ਹੁੰਦੀ ਹੈ ਘੱਟ ਹੋਊ, ਟੈਂਕੀ ਹੁੰਦੀ ਤਾਂ ਪਹਿਲਾਂ ਹਾਰਨ ਮਾਰ ਦਿੰਦੇ, ਟੈਂਕੀ ਤੋਂ ਏਰੀਆ ਘਟ ਗਿਆ। ਚੱਲ ਬਾਈ ਚਲਾ ਦਿਓ ਮੁੰਡੇ ਕਰਾ, ਪਾ ਦਿਓ ਦਾਣੇ ਫਿਰ। ਆਉਣ ਦੇ ਕਹਿੰਦਾ ਚਲਾ ਦੇ ਬਰਮਾ। ਚੱਲ ਮਿੱਤਰਾ ਚੱਲ ਕਰਾਂ, ਚੱਲ ਚੱਲ ਚੱਲੀ ਜਾਣ ਦੇ ਕਰਾਂ ਇਹਨੂੰ ਵਾਹਵਾ ਚਿਰ। ਜਮਾ ਇੱਕ ਇੱਕ ਦਾਣਾ ਕੱਢ ਕੇ ਜਾਵਾਂਗੇ ਕਹਿੰਦੇ ਬਈ ਮੂੰਗੀ ਦਾ ਛੱਡਦੇ ਨਹੀਂ ਕਹਿੰਦੇ। ਪੇਚ ਪੁਚਕਸ ਮਾਰ ਕੇ ਨਾ ਵਿੱਚ ਜਮਾ ਐ ਸਾਫ਼ ਕਰਤੀ ਟੈਂਕੀ, ਕਹਿੰਦੇ ਇੱਕ ਇੱਕ ਦਾਣਾ ਕੱਢਾਂਗੇ।
ਆਹ ਚੱਕੋ। ਬੱਬੂ ਕਹਿੰਦਾ ਦਾਣਾ ਅਸੀਂ ਵੀ ਨੀ ਥੱਲੇ ਡਿੱਗਣ ਦਿੰਦੇ ਫਿਰ। ਆਹ ਦੇਖੋ, ਕਹਿੰਦਾ ਇੱਕ ਇੱਕ ਦਾਣਾ ਪਾਵਾਂਗੇ, ਕਹਿੰਦਾ ਜਮਾ ਚੁੱਕ ਕੇ। ਆਹ ਦੇਖੋ, ਜਾਣ ਨਹੀਂ ਦਿੰਦਾ ਕਹਿੰਦਾ ਦਾਣਾ ਵੀ ਇੱਕ ਥੱਲੇ। ਲਾਈ ਖੜਾ ਨਾ ਥੱਲੇ ਪਤੰਦਰ ਕੱਪੜਾ, ਮੂਕਾ ਹੀ ਲਾ ਲਿਆ ਆਪਦਾ। ਲਿਆ ਕੇ ਟਰਾਲੀ ਬਾਈ ਸਿੱਧੀ ਲਾ ਤੇ ਚੱਕੀ ਤੇ ਹਨਾ, ਤੇ ਆਪਾਂ ਮੂੰਗੀ ਗ੍ਰਾਈਂਡ ਕਰਾਉਣ ਆ ਗਏ, ਕਿਉਂਕਿ ਫਿਰ ਸੁਕਾਵਾਂਗੇ ਬਾਅਦ ਚ। ਪਹਿਲਾਂ ਕਹਿੰਦੇ ਗ੍ਰਾਈਂਡ ਕਰਾ ਲਈਏ, ਜਿਹੜੀਆਂ ਵਿੱਚ ਹਰੀਆਂ ਹੁਰੀਆਂ ਫਲੀਆਂ ਉਹ ਵਿੱਚੋਂ ਨਿਕਲ ਜਾਣਗੀਆਂ, ਮੂੰਗੀ ਜਮਾ ਇੱਕ ਨੰਬਰ ਸਾਫ਼ ਹੋ ਜੂਗੀ ਤੇ ਖਰਾਬ ਹੋਣ ਦੇ ਚਾਂਸ ਘੱਟ ਜਾਣਗੇ। ਆਹ ਦੇਖੋ ਤੁਸੀਂ ਕਿੰਨੀ ਸਾਫ਼ ਮੂੰਗੀ ਹੁੰਦੀ ਜਾਂਦੀ ਹੈ ਜਿਹੜੀ ਗ੍ਰਾਈਂਡ ਹੋਈ ਜਾਂਦੀ ਹੈ ਨਾ, ਜਮਾ ਇੱਕ ਨੰਬਰ ਕੁਆਲਿਟੀ ਬਣੀ ਜਾਂਦੀ ਹੈ ਇਹਦੀ। ਆਹ ਦੇਖੋ, ਪੂਰੀ ਘੈਂਟ ਤੇ ਸਿਰਾ ਗੱਲਬਾਤ ਬਣੀ ਜਾਂਦੀ ਹੈ। ਤੇ ਇਧਰਲੇ ਪਾਸੇ ਦੂਜੀ ਮੂੰਗੀ ਹੈ, ਜਿਹੜਾ ਗੰਦ ਪਿੱਲ ਥੋੜਾ ਬਹੁਤਾ ਆਹ ਉਦੂ ਬਰੀਕ ਵਾਲਾ ਆਉਂਦਾ, ਤੇ ਇੱਧਰ ਬਾਈ ਜਿਹੜੇ ਡੱਕੇ ਡੌਲੇ ਸਾਰੇ ਇੱਧਰ ਨਿਕਲੀ ਜਾਂਦੇ ਹਨਾ। ਤੇ ਗ੍ਰਾਈਂਡ ਕਰਾ ਕੇ ਆਪਾਂ ਫੇਰ ਮੂੰਗੀ ਸੁਕਾਵਾਂਗੇ। ਹੁਣ ਸਾਰੇ ਵਿਹੜੇ 'ਚ ਪਾਤੀ ਸੁੱਕਣੀ, ਤੇ ਹੁਣ ਦੋ ਤਿੰਨ ਦਿਨ ਇਹਨੂੰ ਪੂਰੀ ਚੰਗੀ ਤਰ੍ਹਾਂ ਪੱਖੇ ਪੁੱਖੇ ਲਾ ਕੇ ਸੁਕਾ ਕੇ ਫੇਰ ਮੰਡੀ ਦੇ ਵਿੱਚ ਲੈ ਕੇ ਜਾਵਾਂਗੇ। ਦੇਖਦੇ ਹਾਂ ਫਿਰ ਕੀ ਭਾਅ ਵਿਕਦੀ ਆ ਨਾ।